ਸਰ ਅੱਜ ਅੜ੍ਹ ਪ੍ਰਭਾਤ ਇਲਾਕੇ ਵਿੱਚ ਪਹੁੰਚੇ ਹੋ ਕਿੱਦਾਂ ਦੇ ਹਾਲਾਤ ਜਿਹੜੇ ਆ ਉਹ ਨਜ਼ਰ ਆਏ ਕਿ ਕੀ ਹਾਲਾਤ ਨੇ ਹਾਲਾਤ ਬਹੁਤੇ ਚੰਗੇ ਨਹੀਂ ਲੱਗੇ ਤੇ ਜਿਸ ਹਿਸਾਬ ਨਾਲ ਪਾਣੀ ਹੈ ਬਹੁਤੇ ਪਿੰਡ ਪੰਜਾਬ ਦੇ ਜਿਹੜੇ ਹੈ ਨਹਿਰਾਂ ਦੇ ਕਿਨਾਰੇ-ਕਿਨਾਰੇ ਸੀਗੇ ਸਾਰੇ ਬਰਬਾਦ ਹੋਏ ਪਰ ਇਹ ਜਿਹੜੀ ਸੰਸਥਾ ਸਾਨੂੰ ਲੈ ਕੇ ਆਈ ਹੈ ਜਸਵੰਦਰ ਸਿੰਘ ਜੀ ਕੋਲੀ ਜੀ ਤੇ ਪੰਜਾਬ ਪ੍ਰੋਜੈਕਟ ਜਿਹੜਾ ਐਜੂਕੇਟ ਪੰਜਾਬ ਪ੍ਰੋਜੈਕਟ ਉਹਨਾਂ ਦੇ ਥਰੂ ਜਿਹੜੀ ਉਹਨਾਂ ਨੂੰ ਸੇਵਾ ਮਿਲੀ ਆ ਅੱਠ ਪਿੰਡਾਂ ਦੀ ਅਸੀਂ ਵਿਜ਼ਿਟ ਕਰ ਰਹੇ ਆ ਸਾਡੇ ਨਾਲ ਸਾਰੇ ਕੀਰਤਨੀਏ ਸਿੰਘ ਵੀ ਨੇ ਤੇ ਬਾਰੋਂ ਵੀ ਸੰਗਤ ਆਈ ਹੈ ਭਾਈ ਸਾਹਿਬ ਹੋਰ ਵੀ ਆਏ ਨੇ ਅਸੀਂ ਇਕੱਠੇ ਹੋ ਕੇ ਵਿਜ਼ਿਟ ਕੀਤਾ ਤੇ ਇਹ ਤਬਾਈ ਹੈ ਤਬਾਈ ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ ਪਰ ਵੀਡੀਓ ਵਿੱਚ ਉਹਨਾਂ ਮਹਿਸੂਸ ਘੱਟ ਹੁੰਦਾ ਅਸੀਂ ਆਏ ਆ ਤੇ ਸਾਨੂੰ ਮਹਿਸੂਸ ਹੁੰਦਾ ਵੀ ਘਰ ਵਸਾਉਣੇ ਬੜੇ ਔਖੇ ਨੇ ਉਜੜ ਜਾਂਦੇ ਨੇ ਮੁੜ ਕੇ ਵਸੇਮਾਂ ਬੜਾ ਔਖਾ ਪਰ ਗੁਰੂ ਕਿਰਪਾ ਕਰਦਾ ਹੈ ਪੰਜਾਬ ਉਜਾੜਨ ਵਾਲੇ ਉਜੜ ਜਾਂਦੇ ਨੇ ਪੰਜਾਬ ਨਹੀਂ ਉਜੜਨਾ ਕਿਉਂਕਿ ਇੱਥੇ ਜਿੱਥੇ ਬਾਬਾ ਪੈਰ ਤਰ ਇੱਥੇ ਗੁਰੂਆਂ ਦੀ ਧਰਤੀ ਹੈ ਤੇ ਇਹਨੂੰ ਵਸਾਉਣ ਵਾਲੇ ਗੁਰੂ ਨਾਨਕ ਦੀ ਤਰਸ ਵਿੱਚ ਹੈ ਨੇ ਅਜੇ ਤੇ ਰਹਿਣਗੇ ਅਸੀਂ ਦੇਖ ਰਹੇ ਹਾਂ ਜੋ ਇਹ ਸੇਵਾ ਕਰ ਰਹੇ ਨੇ ਜਿਹੜੀ ਵੀ ਸੇਵਾ ਕਰ ਰਹੇ ਨੇ ਬਹੁ ਪ੍ਰਕਾਰ ਦੀ ਸੇਵਾ ਹੈ ਜਦੋਂ ਸੇਵਾ ਵਿੱਚ ਖੁੱਬਦੇ ਆ ਤੇ ਪਤਾ ਲੱਗਦਾ ਭਈ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਾਉਣੀ ਆ ਔਰ 25 25 ਫੁੱਟ ਪਾਣੀ ਦੇ ਵਿੱਚ ਹੋਂ ਤਾਂ ਫੇਰ ਕਹਿੰਦੇ ਆ ਪਾਣੀ ਥੱਲੇ ਗਿਆ ਤੇ ਉਸ ਸਮੇਂ ਲੋੜ ਅਨਸਾਰ ਜਿਹੜੀਆਂ ਲੋੜੰਦੀਆਂ ਵਸਤੂਆਂ ਨੂੰ ਪਹੁੰਚ ਪਹੁੰਚਾ ਕਰਨਾ ਪਹੁੰਚਦਾ ਕਰਨਾ ਇਹ ਬੜਾ ਔਖਾ ਕੰਮ ਹੈ ਅਸੀਂ ਮਹਿਸੂਸ ਕਰ ਰਹੇ ਹਾਂ ਪੂਰੀ ਤਰ੍ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਸਾਰੇ ਮਿਲ ਕੇ ਕਿ ਜਿਹੜੀ ਵੀ ਇਹ ਸੇਵਾ ਕਰ ਰਹੇ ਨੇ ਪਹਿਲਾਂ ਤਾਂ ਮੋਢੇ ਨਾਲ ਮੋਢਾ ਲਾ ਕੇ ਇਹ ਸੇਵਾ ਵਿੱਚ ਤੁਸੀਂ ਅੱਗੇ ਆਵੋ ਜੇ ਤੁਹਾਨੂੰ ਐਦਾਂ ਲੱਗਦਾ ਹੈ ਹਾਂ ਭਾਈ ਇਹ ਸੇਵਾ ਵਿੱਚ ਕੋਈ ਕਮੀ ਹੈ ਤੇ ਤੁਸੀਂ ਵਿਜ਼ਿਟ ਕਰੋ ਕਿਉਂਕਿ ਅਕਲੀ ਕੀ ਜੇਦਾਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਹੁਕਮ ਹੈ ਜੇ ਤੁਹਾਨੂੰ ਮਾੜਾ ਜਿਹਾ ਵੀ ਐਦਾਂ ਮਹਿਸੂਸ ਹੁੰਦਾ ਨਾ ਭਾਈ ਇਹ ਸੇਵਾ ਵਿੱਚ ਨਸੀਂ ਆਏ ਆ ਨਾ ਅਸੀਂ ਦੇਖ ਰਹੇ ਆ ਅਸੀਂ ਤੁਹਾਨੂੰ ਕਹਿ ਰਹੇ ਆ ਭਾਈ ਤੁਸੀਂ ਵੀ ਆ ਕੇ ਦੇਖੋ ਬੜਾ ਮਹਿਸੂਸ ਹੁੰਦਾ ਅਸੀਂ ਪਹਿਲਾਂ ਵੀ ਭੋਗ ਚੁੱਕੇ ਆ ਬਹੁਤ ਕੁਝ ਤੇ ਸਾਡਾ ਬਚਵਨਾ ਉਹ ਸਭ ਕੁਝ ਦੇਖ ਚੁੱਕਾ ਹੈ ਤੇ ਆਉਣ ਵਾਲੀ ਪਨੀਰੀ ਨੂੰ ਅਸੀਂ ਜਦੋਂ ਨਿੱਕੇ ਨਿੱਕੇ ਬੱਚੇ ਦੇਖਦੇ ਆ ਇਨਾ ਵਿੱਚ ਇੱਕ ਵਾਰੀ ਉਜਾੜਾ ਦੇਖਿਆ ਆਪਣਾ ਤੇ ਮੇਰਾ ਤੇ ਅੰਦਰੋਂ ਅਰਦਾਸ ਆ ਗੁਰੂ ਰਾਮਦਾਸ ਪੰਜਾਬੀਆਂ ਦੇ ਤਰਸ ਕਰੋ ਇਹ ਮੁੜ ਕੇ ਕਹਿੰਦੇ ਨੇ ਜਿਉਂ-ਜਿਉਂ ਮਨ ਨੂੰ ਵੱਡਦਾ ਧੂਨ ਸੁਵਾਏ ਹੋਏ ਮਨੋਂ ਤੋਂ ਵੱਡ ਅਸੀਂ ਧੂਨ ਸੁਵਾਏ ਹੋਵਾਂਗੇ ਸਾਡੇ ਪਿੱਛੇ ਮਾਤਾ ਸਾਹਿਬ ਕੋਰਾ ਜਦੋਂ ਕਨਾਲ ਗੱਲ ਬੱਸ ਹੋਈ ਆ ਤਾਂ ਚਿੱਤਾਂ ਦਾ ਦਰਜ ਜਿਹੜਾ ਲੋਕਾਂ ਨੇ ਬਿਆਨ ਕੀਤਾ ਦਰਦੋਂ ਤੁਹਾਨੂੰ ਪਤਾ ਕਈਆਂ ਦੇ ਜੀ ਚਲੇ ਗਏ ਕਈਆਂ ਦੇ ਘਰਾਂ ਤੋਂ ਪਸ਼ੂ ਚਲੇ ਗਏ ਕਈਆਂ ਦਾ ਸਭ ਕੁਝ ਉਜੜ ਗਿਆ ਮਕਾਨ ਉਜੜ ਗਏ ਬੱਚਿਆਂ ਦੀਆਂ ਫੀਸਾਂ ਨਹੀਂ ਨੇ ਤੇ ਮੈਂ ਇਹ ਵੀ ਬੇਨਤੀ ਨਾਲ-ਨਾਲ ਕਰਾਂਗਾ ਸੇਵਾ ਕਰਨ ਵਾਲੇ ਬਹੁਤ ਦੇਖੋ ਤਤ ਪਰ ਨੇ ਮਹੀਨਾ ਮਹੀਨਾ 700 ਮਹੀਨਾ ਕਹਿੰਦੇ ਨੇ ਅਸੀਂ ਇੱਥੇ ਹਾਂ ਤੇ ਸੇਵਾ ਲੈਣ ਵਾਲਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਜੇ ਜੇ ਕੋਈ ਇਮਾਨਦਾਰੀ ਨਾਲ ਸੇਵਾ ਕਰਨਾ ਆਵੇ ਤੇ ਤੁਹਾਡੇ ਵਿੱਚੋਂ ਕਈ ਐਸੇ ਵੀ ਨੇ ਜਿਹੜਾ ਸੇਵਾ ਲੈਣ ਵਿੱਚ ਵੀ ਕਪਟ ਕਰਦੇ ਆ ਉਹ ਵੀ ਚੀਜ਼ ਨਹੀਂ ਹੋਣੀ ਚਾਹੀਦੀ ਪੰਜਾਬੀਓ ਹੱਥ ਜੋੜ ਕੇ ਬੇਨਤੀ ਜੇ ਸੇਵਾਦਾਰ ਤੁਹਾਡੇ ਕੋਲ ਪਹੁੰਚ ਰਹੇ ਨੇ ਸੰਗਤ ਸੇਵਾ ਕਰਨਾ ਵੀ ਚਾਹਦੀ ਔਰ ਕਰ ਵੀ ਰਹੀ ਹੈ ਪਰ ਤੁਸੀਂ ਆਪਣੇ ਪਿੰਡਾਂ ਵਿੱਚ ਇਹ ਖਿਆਲ ਕਰਿਓ ਕੋਈ ਮਿਸਯੂਜ਼ ਨਾ ਕਰੇ ਕਿਉਂਕਿ ਗੁਰੂ ਦਾ ਦਸਵੰਦ ਹੈ ਗੁਰੂ ਦੇ ਦਸਵੰਦ ਦੀ ਦੁਰੋਪਯਾ ਨਾ ਹੋਵੇ ਤੇ ਪਤਵੰਤੇ ਸੱਜਣ ਜਿਹੜੇ ਪਿੰਡਾਂ ਦੇ ਨੇ ਗੁਰੂ ਦੀ ਪੈ ਭਾਵਨੀ ਨੂੰ ਮਹਿਸੂਸ ਕਰਦੇ ਆ ਕਿ ਮਰ ਜਾਣਾ ਸੀ ਕੋਈ ਕਪਟ ਕਰਾਂਗੇ ਤੇ ਸਾਡੇ ਨਾਲ ਜਾਏਗਾ ਫਿਰ ਕੁੱਲ ਕੁੱਲਾਂ ਡੋਬ ਜਾਂਦੀਆਂ ਜੇ ਕੋਈ ਪੂਜਾ ਤਾਨ ਅਗਰ ਮਿਸਯੂਜ਼ ਕਰੇ ਤੇ ਮੇਰੇ ਹੱਥ ਜੋੜ ਕੇ ਬੰਤੀਆ ਜਿਹੜੀ ਸੇਵਾ ਆ ਰਹੀ ਹੈ ਪਿੰਡਾਂ ਦੇ ਵਿੱਚ ਪਤਵੰਤੇ ਸੱਜਣ ਅੱਗੇ ਆ ਕੇ ਉਸ ਸੇਵਾ ਨੂੰ ਜਾਇਜ ਜਿੱਥੇ ਜਿੱਥੇ ਜਾਣੀ ਹੈ ਸੇਵਾ ਉੱਥੇ ਪਹੁੰਚਦਾ ਕਰੋ ਤੇ ਵੱਧ ਚੜ ਕੇ ਇਹ ਮੌਕਾ ਜੇ ਮੌਕਾ ਜੇ ਉਦਾਂ ਲੰਗਰ ਬੜੇ ਲਾਏ ਆਪਾਂ ਲਾਣੇ ਚਾਹੀਦੇ ਨੇ ਠੀਕ ਹੈ ਜਦੋਂ ਲੋੜ ਹੋਵੇ ਲਾਓ ਕਿਉਂ ਨਹੀਂ ਗੁਰਪੁਰਬ ਮਨਾਵਾਂਗੇ ਪਰ ਐਕਸੈਸ ਕੀਤਾ ਪਾਉ ਗਮ ਹੁਣ ਮੌਕਾ ਆਇਆ ਜੇ ਜਿੱਥੇ ਤੁਸੀਂ ਮੈਂ ਮੈਂ ਕਹਿਣ ਮੈਂ ਕਹਿਣ ਕੋਈ ਸੰਕੋਚ ਨਹੀਂ ਹੈ ਦਸ ਗੁਰਪੁਰਬ ਆਨੰਦ ਹੋਣਾ ਦੋਤੇ ਨਾ ਮਨਾਵੋ ਕੋਈ ਗੱਲ ਨਹੀਂ ਗੁਰੂ ਖੁਸ਼ ਹੋਏਗਾ ਉਹ ਜਿਹੜੇ ਗੁਰਪੁਰਬ ਮਨਾਣੇ ਜੇ ਲੱਖਾਂ ਰੁਪਇਆ ਉਜਾੜਨਾ ਜੇ ਉਜਾੜਨਾ ਨਹੀਂ ਮੈਂ ਕਹਿੰਦਾ ਚਲੋ ਉਹ ਵੀ ਉਹ ਵੀ ਮਿਸਯੂਜ਼ ਵੀ ਕਰਦੇ ਨਾ ਖਾਣੀ ਤੇ ਦਾਲ ਸਬਜੀ ਇਹ ਕਿੰਨਾ ਘਰ ਚੱਲੇ ਪਾਣੀ ਆਣ ਸਾਡੇ ਤਰ੍ਹਾਂ ਮੰਦੇ ਹੋਰੀ ਇੰਨਾ ਕ ਖਾਣਾ ਹੁੰਦਾ ਤੇ 25 ਥਾਲ ਲੱਗੇ ਹੁੰਦੇ ਨੇ ਤੇ ਵੇਸਟ ਹੀ ਹੁੰਦੇ ਨੇ ਨਾ ਤੇ ਉਹ ਮੈਂ ਸਾਰੇ ਨਹੀਂ ਕਹਿੰਦਾ ਬੰਦ ਕਰ ਲੋ ਕਿਉਂਕਿ ਜੀਵ ਲੱਗੀ ਐ ਸਾਰਿਆਂ ਦੇ ਤੇ ਇਹ ਸਾਦੀ ਜੀਵ ਨਾਲ ਰੱਜੀਆਂ ਕਰਪੋਗ ਵਿਲਾਸ ਪਰ ਫਿਰ ਵੀ ਮੈਂ ਬੇਨਤੀ ਕਰਾਂ ਵੀ 10 ਗੁਰਪੁਰਬਾਂ ਚੋਂ ਵੀ ਘਰਪੁਰਾਂ ਵਿੱਚੋਂ ਥੋੜੇ ਜਿਹਾ ਘਟਾ ਲਈਏ ਸਾਲ ਦੇ ਇਧਰ ਪਾਸੇ ਦੇ ਦੇ ਦਈਏ ਤੇ ਭਲਾ ਹੋਏਗਾ ਕੌਮ ਦਾ ਭਲਾ ਹੋਏਗਾ ਪੰਜਾਬੀयत ਹੈ ਇੱਥੇ ਨਾ ਕੋਈ Hindu ਹੈ ਨਾ ਕੋਈ Musalman ਹੈ ਨਾ ਕੋਈ ਕੁਛ ਹੈ ਪੰਜਾਬੀ ਨੇ ਸਾਡੇ ਮੈਂ ਤਾਂ ਇੰਨਾ ਜਾਣਦਾ ਪੰਜਾਬੀ ਪੰਜਾਬੀ ਹੁੰਦਾ ਉਹ ਵੱਖਰੀ ਗੱਲ ਹੈ ਸਰਬੱਤ ਦਾ ਭਲਾ ਕਰਨ ਵਾਲਿਓ ਪਹਿਲੇ ਆਪਣੇ ਪਰਿਵਾਰ ਤੋਂ ਫਿਰ ਕੌਮ ਤੋਂ ਫਿਰ ਸਰਬੱਤ ਤੇ ਚੱਲਾਂਗੇ ਜੇ ਪਰਿਵਾਰ ਦੇ ਵਿੱਚ ਕੋਈ ਭੁੱਖਾ ਹੈ ਤੇ ਜੇ ਕੌਮ ਦੇ ਵਿੱਚ ਅਸੀਂ ਕੁਝ ਨਹੀਂ ਕਰ पाए ਤੇ ਸਰਬੱਤ ਦਾ ਭਲਾ ਨਹੀਂ ਕਰ ਸਕਦੇ ਮੈਂ ਬੇਨਤੀ ਕਰਾਂ ਪਿੰਡਾਂ ਵਾਲਿਆਂ ਨੂੰ ਜਿਹੜੇ ਵੀ ਪੰਜਾਬ ਪ੍ਰੋਜੈਕਟ ਵਾਲਿਆਂ ਨੇ 8 ਪਿੰਡ ਆਪਣੇ ਲਏ ਆ ਸਾਰੇ ਪਿੰਡਾਂ ਨੂੰ ਬੇਨਤੀ ਹੈ ਜੋ ਜੋ ਤੁਹਾਨੂੰ ਲੋੜ ਹੈ ਡੀਜ਼ਲ ਦੀ ਬੀਜ ਦੀ ਹੋਰ ਵੀ ਕੋਈ ਵੀ ਚੀਜ਼ ਦੀ ਤੁਸੀਂ ਭਾਈ ਜਸਵਿੰਦਰ ਸਿੰਘ ਜੀ ਕੋਹਲੀ ਦੀ ਸੱਚੇ ਬਾਦਸ਼ਾਹ ਨਾ ਟੀਮ ਸਾਰੀ ਲਿਖਾ ਦਿਓ ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਵੀ ਕੀ ਕੀ ਚੀਜ਼ ਕਿਦਾਂ-ਕਿਦਾਂ ਅਸੀਂ ਤੁਹਾਨੂੰ ਪੁੱਛਾ ਸਕਦਾ ਹੈ ਸਾਡੇ ਨਾਲ ਸੱਚੇ ਪਾਤਸ਼ਾਹ ਦੇ ਤਰਸ ਨਾਲ ਮਾਂਚੈਸਟਰ ਤੋਂ ਬਚਨ ਸਿੰਘ ਜੀ ਯੂਕੇ ਤੋਂ ਆਏ ਨੇ ਤੇ ਇਹਨਾਂ ਨੇ ਜਾ ਕੇ ਸੰਗਤ ਨੂੰ ਵੀ ਬੇਨਤੀ ਕਰਨੀ ਹੈ ਉੱਥੇ ਜਾ ਕੇ ਤੇ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਜਿੱਥੇ-ਜਿੱਥੇ ਵੀ ਆ ਤੇ ਤੁਸੀਂ ਵੀ ਸਾਡਾ ਸਾਥ ਦਿਓ ਹੈਲਪ ਕਰਨ ਵਾਲਾ ਜਦੋਂ ਕਰਨ ਆਵੇ ਤੇ ਹੈਲਪ ਲੈਣ ਵਾਲਾ ਵੀ ਓਨਾ ਹੀ ਭੈ ਭਮਣੀ ਚੋਵੇ ਸੱਚੇ ਬਾਦਸ਼ਾਹ ਦੇ ਤਰਸ ਵਿੱਚ ਹੋਵੇ ਮਿਸਯੂਜ਼ ਨਹੀਂ ਕਰਨਾ ਜਿੰਨੀ ਲੋੜ ਹੈ ਓਨੀਕੀ ਚੀਜ਼ ਲੈਣੀ ਫਿਊਚਰ ਦੀ ਚਿੰਤਾ ਨਹੀਂ ਕਰਨੀ ਜੇ ਤੁਹਾਡਾ ਪ੍ਰੈਜੈਂਟ ਗੁਰੂ ਨਾਨਕ ਸਵਾਰ ਰਿਹਾ ਤੇ ਫਿਊਚਰ ਵੀ ਸੰਭਾਲੇਗਾ ਇਕੱਠਾ ਨਹੀਂ ਕਰਨਾ ਯੂਜ਼ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਕਿਰਤ ਕਰਨੀ ਨਾਮ ਜਪਣਾ ਵੰਡ ਛਕਣਾ ਵੰਡ ਛਕਣਾ ਕਈ ਤਰੀਕੇ ਨਾਲ ਦਾ ਆਪਾਂ ਦੇਖਦੇ ਆਂ ਜਦੋਂ ਆਪਾਂ ਨਾਮ ਜਪਦੇ ਆਂ ਤੇ ਉਹ ਨਾਮ ਨੂੰ ਅੱਗੇ ਵੰਡਣਾ ਵੀ ਇਨਾਮ ਜਪਣਾ ਜਿਹੜਾ ਵੰਡਣਾ ਵੰਡ ਛਕਣਾ ਹੈ ਜਦੋਂ ਕੋਈ ਸਿੱਖ ਦੁਖੀ ਹੈ ਤਾਂ ਉਹਦੀ ਹੈਲਪ ਕਰਨੀ ਸਹਾਇਤਾ ਕਰਨੀ ਇਹ ਵੀ ਵੰਡ ਛਕਣਾ ਹੈ ਕਈ ਤਰੀਕਿਆਂ ਨਾਲ ਤੇ ਅੱਜ ਦਾ ਜੋ ਇਹ ਸਮਾਂ ਚੱਲ ਰਿਹਾ ਹੈ ਔਖਾ ਸਮਾਂ ਹੈ ਤੇ مالک ਦੇ ਅੱਗੇ ਅਰਦਾਸ ਕਰਨੀ ਹੈ ਸੱਬੇ ਜੀ ਸਮਹਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਝ ਉਪਾਏ ਦੁਖਦਾਲਦ ਭੰਨ ਤਰ ਸਾਰੇ ਸਾਰੇ ਐਨ ਜੀਓ ਸਾਰੇ ਸਿੱਖ ਜਿਹੜੇ ਸਮਰਥ ਨੇ ਉਹ ਕੁਛ ਨਾ ਕੁਛ ਕਰ ਰਹੇ ਹਨ ਤੇ ਕੋਲੀ ਵੀਰ ਜੀ ਹੋਣੀ ਭਾਵੇਂ ਅਸੀਂ ਕੀਰਤਨੀਏ ਜਿੰਨੇ ਕ ਅਸੀਂ ਸਮਰਥ ਹਾਂ ਅਸੀਂ ਕਰਾਂਗੇ ਜੋ مالک ਨੇ ਸਾਨੂੰ ਦਿੱਤਾ ਹੈ ਅਸੀਂ ਨਾਲ ਖੜੇ ਹਾਂ ਐਜੂਕੇਟ ਪੰਜਾਬ ਪ੍ਰੋਜੈਕਟ ਸਾਰੇ ਵੀਰਾਂ ਦੇ ਨਾਲ ਤਾਂ ਮਾਲਕ ਸੁੱਖ ਰੱਖਣ ਇਹ ਦਿਨ ਜਿਹੜੇ ਹੈ ਚੱਲ ਰਹੇ ਹਨ ਇਹ ਰਹਿਣੇ ਨਹੀਂ ਹੈ ਚੰਗੇ ਆਉਣਗੇ ਮਾਲਕ ਕਿਰਪਾ ਕਰਨ ਅਰਦਾਸ ਕਰਨੀ ਹੈ ਸਾਰਿਆਂ ਨੇ ਰਲ ਮਿਲ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਲਈ ਕੋਈ ਸੰਦੇਸ਼ ਜੀ ਜੀ ਆ ਨਹੀਂ ਸਾਰੇ ਵੱਡੇ ਬੋਲ ਬੈਠੇ ਨੇ ਸਾਡੇ ਸਤਕਾਰਯੋਗ ਵੱਡੇ ਕੀਰਤਨੀਏ ਸਾਰੇ ਦੇਖਿਆ ਨਹੀਂ ਜਾਂਦਾ ਜੋ ਪਾਣਾ ਵਾਪਰਿਆ ਅਕਾਲ ਪੁਰਖ ਦੀ ਮੌਜ ਹੈ ਸਤਿਗੁਰਾਂ ਦੀ ਮੌਜ ਹੈ ਦਿਨ ਉਹ ਵੀ ਨਹੀਂ ਰਹਿਤੇ ਦਿਨ ਇਹ ਵੀ ਕੋਈ ਨਹੀਂ ਰਹਿਣੇ ਸਾਰੇ ਸਮਰਥ ਨੇ ਸਿਕ ਕੌਮ ਨੂੰ ਸਾਡੇ ਸਿੰਘਾਂ ਨੂੰ ਸਾਡੇ ਪੰਜਾਬੀਆਂ ਨੂੰ ਸਤਿਗੁਰਾਂ ਨੇ ਬਹੁਤ ਸਮਰੱਥਾ ਬਖਸ਼ੀ ਹੈ ਤੇ ਮਿਲ ਜੁਲ ਕੇ ਦਿਮਾਗ ਲਗਾ ਕੇ ਅਕਲ ਦੇ ਨਾਲ ਵਿਚਰ ਕੇ ਸੰਭਲ ਕੇ ਆਪਾਂ ਸਾਰੇ ਲੱਗਾਂਗੇ ਤਾਂ ਇਹ ਦਿਨ ਆਰਾਮ ਨਾਲ ਲੰਘ ਜਾਣੇ ਸਤਿਗੁਰਾਂ ਅੰਸੰਗ ਸਾਹੀ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ